ਅੱਜ ਆਪਾਂ ਬਣਾਵਾਂਗੇ ਤਵਾ ਬ੍ਰੈਡ ਪੀਜ਼ਾ ਜਾਂ ਮਿਨੀ ਪੀਜ਼ਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਬਿਲਕੁਲ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ। ਜਿਹਨੂੰ ਵੀ ਖਵਾਓਗੇ ਉਹਨੂੰ ਬਹੁਤ ਪਸੰਦ ਆਊਗਾ ਤੇ ਬਿਲਕੁਲ ਹੀ ਪੀਜ਼ੇ ਵਰਗਾ ਟੇਸਟ ਆ ਜਿਹੜਾ ਇਹਦੇ ਵਿੱਚ ਆਉਂਦਾ ਹੈ। ਖਾਣ ਦੇ ਵਿੱਚ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਤੇ ਦੋ ਮਿੰਟ 'ਚ ਬਣ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ।
ਤਵਾ ਬ੍ਰੈਡ ਪੀਜ਼ਾ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਬ੍ਰੈਡ ਹੀ ਚਾਹੀਦੇ ਆ। ਫਰੈਸ਼ ਬ੍ਰੈਡ ਆਪਾਂ ਜਿਹੜੇ ਲੈਣੇ ਆ ਤਾਂ ਕਿ ਟੇਸਟ ਵਧੀਆ ਆਵੇ ਪੀਜ਼ੇ ਦਾ। ਇੱਕ ਕੌਲੀ ਲੈ ਲਵਾਂਗੇ ਆਪਾਂ ਬ੍ਰੈਡ ਦੇ ਨਾਪ ਦੀ। ਤੁਸੀਂ ਚਾਹੋ ਇਦਾਂ ਚੌਰਸ ਵੀ ਹੈ ਜਿਹੜਾ ਬਣਾ ਸਕਦੇ ਹੋ। ਮੈਂ ਕੌਲੀ ਲੈ ਲਈ ਆ, ਉਹ ਵੱਡੀ ਸੀ, ਇਹ ਵਾਲੀ ਮੈਂ ਛੋਟੀ ਕੌਲੀ ਇਹਦੀ ਨਾਪ ਦੀ ਲੈ ਲਈ ਆ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਟ ਲਗਾ ਦੇਵਾਂਗੇ। ਮੈਂ ਇਦਾਂ ਬਣਾ ਰਹੀ ਹਾਂ ਤਾਂ ਕਿ ਇਹ ਦੇਖਣ ਦੇ ਵਿੱਚ ਸੋਹਣਾ ਲੱਗੇ। ਜੇ ਚੀਜ਼ ਦੇਖਣ 'ਚ ਸੋਹਣੀ ਲੱਗਦੀ ਹੈ ਤਾਂ ਖਾਣ ਦੇ ਵਿੱਚ ਤਾਂ ਟੇਸਟੀ ਹੋਊਗੀ ਤੇ ਦੇਖਣ 'ਚ ਸੋਹਣੀ ਲੱਗੂ ਤਾਂ ਹੋਰ ਵੀ ਵਧੀਆ ਹੁੰਦਾ ਹੈ। ਬੱਚੇ ਚਾਹ ਕੇ ਚੀਜ਼ ਆ ਜਿਹੜੀ ਖਾ ਲੈਂਦੇ ਆ ਜਾਂ ਵੱਡਿਆਂ ਨੂੰ ਵੀ ਤੁਸੀਂ ਦੇ ਰਹੇ ਹੋ। ਸਾਈਡਾਂ ਇਹ ਜਿਹੜੀਆਂ ਤੁਸੀਂ ਇਹਦਾ ਬ੍ਰੈਡ ਕਰੰਬ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਸਾਰੇ ਆਪਾਂ ਜਿੰਨੇ ਕੁ ਪੀਜ਼ੇ ਤੁਸੀਂ ਬਣਾਉਣੇ ਆ ਉਨੇ ਕੁ ਬ੍ਰੈਡ ਆਪਾਂ ਕੱਟ ਲਵਾਂਗੇ। ਬ੍ਰੈਡ ਛੋਟੇ ਤਾਂ ਤੁਸੀਂ ਕੌਲੀ ਦੀ ਜਗ੍ਹਾ ਗਲਾਸ ਵੀ ਹੈ ਜਿਹੜਾ ਲੈ ਸਕਦੇ ਹੋ ਜਾਂ ਉਸੇ ਨਾਪ ਦੀ ਕੌਲੀ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੇ ਪੀਜ਼ੇ ਵਾਸਤੇ ਬ੍ਰੈਡ ਆ ਜਿਹੜੀ ਕੱਟ ਲਏ। ਦੂਜੀ ਸਾਈਡ ਤੇ ਆਪਾਂ ਇਹਦੇ ਤੇ ਲਗਾਉਣ ਲਈ ਅਦਰਕ ਲਸਣ ਦਾ ਪੇਸਟ ਲਿਆ ਏ ਤੇ ਥੋੜਾ ਧਨੀਆ, ਹਰੀਆਂ ਮਿਰਚਾਂ। ਇਹਦੇ ਵਿੱਚ ਮੱਖਣ ਪਾ ਲਵਾਂਗੇ ਤੇ ਇਹਨੂੰ ਥੋੜੀ ਦੇਰ ਲਈ ਪਕਾ ਲਵਾਂਗੇ ਤਾਂ ਕਿ ਕੱਚੇਪਨ ਦਾ ਟੇਸਟ ਨਾ ਆਵੇ। ਜੇ ਤੁਸੀਂ ਨੀਚੇ ਲਗਾਉਣਾ ਹੈ ਫਿਰ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ। ਸਵਾਦ ਅਨੁਸਾਰ ਨੂਣ ਆ ਜਿਹੜਾ ਥੋੜਾ ਜਿਹਾ ਪਾ ਲਵਾਂਗੇ ਤਾਂ ਕਿ ਫਿੱਕਾ ਨਾ ਲੱਗੇ। ਇਹਨੂੰ ਪਕਾਉਣ ਤੋਂ ਬਾਅਦ ਆਪਾਂ ਜਿਹੜਾ ਬ੍ਰੈਡਾਂ ਦੇ ਉੱਪਰ ਆ ਲਗਾ ਦੇਵਾਂਗੇ। ਇਸ ਤਰ੍ਹਾਂ ਬ੍ਰੈਡਾਂ ਦੇ ਉੱਪਰ ਚੰਗੀ ਤਰ੍ਹਾਂ ਲਗਾ ਦੇਣਾ ਹੈ। ਤੁਸੀਂ ਚਾਹੋ ਪੀਜ਼ਾ ਪਾਸਤਾ ਸੌਸ ਵੀ ਹੈ ਜਿਹੜੀ ਉਹ ਵੀ ਲਗਾ ਸਕਦੇ ਹੋ, ਉਹਦੇ ਨਾਲ ਵੀ ਫਲੇਵਰ ਵਧੀਆ ਹੁੰਦਾ ਹੈ। ਇਹ ਗਾਰਲਿਕ ਵਾਲਾ ਪੀਜ਼ਾ ਜਿਹੜਾ ਹੋ ਜਾਊਗਾ ਆਪਣਾ। ਤੁਹਾਡੇ ਕੋਲ ਅਦਰਕ ਲਸਣ ਦਾ ਪੇਸਟ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਇਕੱਲਾ ਲਸਣ ਨੂੰ ਪੀਸ ਕੇ ਆ ਮੱਖਣ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਚੀਜ਼ ਪਾ ਦੇਵਾਂਗੇ, ਭਰ ਭਰ ਕੇ ਤੁਸੀਂ ਚੀਜ਼ ਆ ਜਿਹੜੀ ਲਗਾ ਦੇਣੀ ਆ। ਉਸ ਤੋਂ ਬਾਅਦ ਤੁਸੀਂ ਸਬਜ਼ੀਆਂ ਜਿਹੜੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ ਨੇ ਉਹ ਪਾ ਸਕਦੇ ਹੋ। ਮੇਰੇ ਕੋਲ ਪਿਆਜ਼ ਤੇ ਟਮਾਟਰ ਹੀ ਆ ਇਕੱਲੇ, ਇਸ ਲਈ ਮੈਂ ਉਹੀ ਪਾਉਂਗੀ। ਤੁਸੀਂ ਚਾਹੋ ਇਹਦੇ ਉੱਪਰ ਆ ਜਿਹੜਾ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ ਜਾਂ ਕੌਰਨ ਵੀ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਸਜਾ ਲਵਾਂਗੇ, ਬਿਲਕੁਲ ਘਰ ਦੇ ਸਮਾਨ ਦੇ ਨਾਲ, ਥੋੜੇ ਸਮਾਨ ਦੇ ਨਾਲ ਆਪਾਂ ਇਹਨੂੰ ਬਣਾ ਲਵਾਂਗੇ। ਸਾਰੇ ਪੀਜ਼ਿਆਂ ਤੇ ਆਪਾਂ ਇਸੇ ਤਰ੍ਹਾਂ ਸਬਜ਼ੀਆਂ ਦੀ ਟੌਪਿੰਗ ਆ ਜਿਹੜੀ ਲਗਾ ਲਵਾਂਗੇ। ਤੁਸੀਂ ਚਾਹੋ ਸਬਜ਼ੀਆਂ ਜਿਹੜੇ ਕੱਦੂਕਸ ਕਰਕੇ ਵੀ ਇਹਦੇ ਉੱਪਰ ਆ ਪਾ ਸਕਦੇ ਆ। ਇਸ ਤਰ੍ਹਾਂ ਸਾਰੀਆਂ ਸਬਜ਼ੀਆਂ ਲਗਾ ਲਈਆਂ। ਹੁਣ ਆਪਾਂ ਜਿਹੜਾ ਅਦਰਕ ਲਸਣ ਦਾ ਪੇਸਟ ਸੀਗਾ ਜਿਹੜਾ ਆਪਣਾ ਉਹ ਲਗਾ ਦੇਵਾਂਗੇ ਉੱਪਰ ਤਾਂ ਕਿ ਦੇਖਣ 'ਚ ਸੋਹਣਾ ਲੱਗੇ। ਹੁਣ ਇਹਦੇ ਉੱਪਰ ਆਪਾਂ ਥੋੜਾ ਜਿਹਾ ਨੂਣ ਸਪ੍ਰਿੰਕਲ ਕਰ ਦੇਵਾਂਗੇ ਤਾਂ ਕਿ ਫਿੱਕਾ ਨਾ ਲੱਗੇ ਤੇ ਚਿੱਲੀ ਫਲਿਕਸ, ਔਰਗੈਨੋ ਜਿਹੜੇ ਉਹ ਵੀ ਆਪਾਂ ਇਹਦੇ ਉੱਪਰ ਸਪ੍ਰਿੰਕਲ ਕਰ ਦੇਵਾਂਗੇ।
ਤੁਸੀਂ ਇਸ ਤਰ੍ਹਾਂ ਬ੍ਰੈਡ ਪੀਜ਼ਾ ਇੱਕ ਵਾਰੀ ਬਣਾ ਕੇ ਖਾ ਲਿਆ ਤਾਂ ਤੁਸੀਂ ਜਿਹੜਾ ਬਾਜ਼ਾਰੋਂ ਕਦੇ ਵੀ ਪੀਜ਼ਾ ਨਹੀਂ ਖਾਣਾ, ਇੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਮਿੰਟਾਂ ਦੇ ਵਿੱਚ ਬਣ ਜਾਂਦਾ ਹੈ। ਤੁਸੀਂ ਬੱਚਿਆਂ ਨੂੰ ਟਿਫਨ ਬਾਕਸ ਦੇ ਵਿੱਚ ਵੀ ਇਹ ਰੈਸਪੀ ਹੈ ਜਿਹੜੀ ਆਰਾਮ ਦੇ ਨਾਲ ਬਣਾ ਕੇ ਦੇ ਸਕਦੇ ਹੋ, ਜਾਂ ਛੋਟੀ ਮੋਟੀ ਭੁੱਖ ਆ ਸ਼ਾਮ ਸ਼ੂਮ ਨੂੰ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਦੂਜੀ ਸਾਈਡ ਤੇ ਮੈਂ ਤਵਾ ਲਿਆ, ਤੁਸੀਂ ਕੋਈ ਵੀ ਤਵਾ ਹੈ ਜਿਹੜਾ ਲੈ ਸਕਦੇ ਹੋ। ਇਹਦੇ ਤੇ ਹਲਕਾ ਜਿਹਾ ਆਪਾਂ ਮੱਖਣ ਲਗਾ ਲਵਾਂਗੇ ਸਾਰੀ ਸਾਈਡਾਂ ਤੇ। ਉਸ ਤੋਂ ਬਾਅਦ ਜਿਹੜੇ ਪੀਜ਼ੇ ਬਣਾਏ ਸੀਗੇ, ਤਿਆਰ ਕਰਕੇ ਰੱਖੇ ਸੀਗੇ, ਜਿੰਨੇ ਕੁ ਆਪਣੇ ਕੋਲ ਇਹਦੇ ਉੱਪਰ ਬ੍ਰੈਡ ਪੀਜ਼ੇ ਜਿਹੜੇ ਆ ਜਾਣਗੇ ਉਹ ਪਾ ਦੇਵਾਂਗੇ, ਇਹਦੇ ਉੱਪਰ ਰੱਖ ਦੇਵਾਂਗੇ। ਇਹਦੇ ਉੱਪਰ ਤਿੰਨ ਆ ਜਾਣਗੇ, ਚਾਰ ਵੀ ਆ ਸਕਦੇ ਨੇ, ਵੈਸੇ ਤਿੰਨ ਮੈਂ ਰੱਖ ਦਿੱਤੇ ਆਰਾਮ ਦੇ ਨਾਲ ਤਾਂ ਕਿ ਜ਼ਿਆਦਾ ਆਪਸ ਦੇ ਵਿੱਚ ਚਿਪਕਣ ਨਾ। ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਜਦੋਂ ਚੀਜ਼ ਮੈਲਟ ਹੋ ਗਈ ਤੇ ਬ੍ਰੈਡ ਨੀਚੋਂ ਬਿਲਕੁਲ ਪੱਕ ਗਿਆ, ਉਸ ਟਾਈਮ ਤੱਕ ਤੁਸੀਂ ਇਹਨੂੰ ਬਿਲਕੁਲ ਲੋ ਫਲੇਮ ਤੇ ਪਕਾਉਣਾ ਹੈ। ਹਾਈ ਫਲੇਮ ਤੁਸੀਂ ਬਿਲਕੁਲ ਨਹੀਂ ਰੱਖਣੀ ਹੈਗੀ, ਨਹੀਂ ਤਾਂ ਫਿਰ ਨੀਚੋਂ ਬ੍ਰੈਡ ਆ ਜਿਹੜਾ ਸੜ ਜੂਗਾ, ਕਿਉਂਕਿ ਬ੍ਰੈਡ ਨੂੰ ਪੱਕਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਚੀਜ਼ ਆ ਜਿਹੜੀ ਉਹ ਮੈਲਟ ਨਹੀਂ ਹੋਣੀ। ਇਸ ਤਰ੍ਹਾਂ ਇਹ ਬਿਲਕੁਲ ਆਪਣਾ ਪੱਕ ਕੇ ਤਿਆਰ ਹੋ ਗਿਆ ਹੈ। ਤੁਸੀਂ ਇਹਦੀ ਇਹਦੀ ਜਗ੍ਹਾ ਪਨੀਰ ਆ ਜਿਹੜੀ, ਸਬਜ਼ੀਆਂ ਦੀ ਜਗ੍ਹਾ ਪਨੀਰ ਵੀ ਇਹਦੇ ਉੱਪਰ ਪਾ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਕ੍ਰਿਸਪੀ ਆਪਣਾ ਪੀਜ਼ਾ ਬਣ ਕੇ ਤਿਆਰ ਹੋ ਗਿਆ। ਬ੍ਰੈਡ ਵੀ ਬਿਲਕੁਲ ਐਨ ਪਰਫੈਕਟ ਤਰੀਕੇ ਨਾਲ ਜਿਹੜਾ ਸੇਕ ਲਿਆ ਆਪਾਂ ਤੇ ਚੀਜ਼ ਵੀ ਆਪਣੀ ਬਿਲਕੁਲ ਮੈਲਟ ਹੋ ਗਈ ਤੇ ਸਬਜ਼ੀਆਂ ਵੀ ਹਲਕੀਆਂ ਹਲਕੀਆਂ ਕਰੰਚੀ ਜਿਹੀਆਂ ਪੱਕ ਗਈਆਂ। ਥੋੜ੍ਹਾ ਕਰੰਚ ਹੋਣਾ ਵੀ ਸਬਜ਼ੀਆਂ ਦੇ ਵਿੱਚ ਜ਼ਰੂਰੀ ਹੈ, ਫਿਰ ਟੇਸਟੀ ਲੱਗਦੀਆਂ ਨੇ। ਇਸ ਤਰ੍ਹਾਂ ਇਹ ਪੀਜ਼ੇ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਨੇ ਤੇ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਖਾਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਹੁਣ ਇਹਦੇ ਉੱਪਰ ਤੁਸੀਂ ਜਿਹੜਾ ਸੌਸ ਲਗਾ ਕੇ ਆ ਖਾ ਸਕਦੇ ਹੋ, ਤੁਸੀਂ ਚਾਹੋ ਪਹਿਲਾਂ ਵੀ ਇਹ ਸੌਸ ਪਾ ਸਕਦੇ ਹੋ, ਪਰ ਮੈਂ ਇਹਦੇ ਉੱਪਰ ਜਿਹੜੀ ਪਹਿਲਾਂ ਸੌਸ ਨਹੀਂ ਸੀ ਪਾਈ ਤੇ ਹੁਣ ਆਪਾਂ ਇਹਦੇ ਉੱਪਰ ਸੌਸ ਪਾ ਦੇਵਾਂਗੇ। ਟਮੈਟੋ ਕੈਚਅਪ ਪਾਈ ਆ, ਤੁਸੀਂ ਜਿਹੜੀ ਦੂਜੀ ਸੌਸ ਵੀ ਪਾ ਸਕਦੇ ਹੋ, ਮਸਟਰਡ ਸੌਸ ਜਾਂ ਮਿਓਨੀਜ਼ ਵੀ, ਉਹ ਵੀ ਪਾ ਕੇ ਖਾ ਸਕਦੇ ਹੋ। ਟੇਸਟੀ ਪੀਜ਼ਾ ਆਪਣਾ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।